ਯੂਵੀ ਨੂੰ ਮੈਂ ਦੱਸਤਾ, ਮੈਂ ਕਿਹਾ ਬੇਟਾ, ਉਹ ਬੜਾ ਖੁਸ਼ ਹੋਇਆ।
ਕੀ ਕਹਿੰਦੇ ਭਾਜੀ?
ਕਹਿੰਦਾ, ਬਾਪੂ ਜੀ, ਤੁਹਾਡੇ ਵਰਗਾ ਪਿਤਾ ਕਿਤੇ ਰੋਜ਼-ਰੋਜ਼ ਤਾਂ ਨਹੀਂ ਪੈਦਾ ਹੁੰਦਾ, ਅਸੀਂ ਵਡਭਾਗੀ ਹਾਂ, ਤੁਸੀਂ ਸਾਨੂੰ ਜਨਮ ਦਿੱਤਾ।
ਓ ਹੋ ਹੋ ਹੋ।
ਮੈਂ ਕਿਹਾ ਨਹੀਂ, ਜਨਮ ਤਾਂ ਮਹਾਰਾਜ ਨੇ ਦਿੱਤਾ, ਪਰ ਬੇਟਾ ਮੇਰੀ ਇੱਕ ਤੈਨੂੰ ਬੇਨਤੀ ਹੈ ਵੀ ਜਦ ਤੈਨੂੰ ਐ ਲੱਗੇ ਨਾ ਮੇਰੇ ਜਿਉਂਦੇ ਜੀ ਵੀ ਹੁਣ ਮੈਂ ਸਾਰਾ ਕੁਝ ਕਰ ਲਿਆ, ਤੂੰ ਕਰ ਵੀ ਲਿਆ, ਤੈਨੂੰ ਰੱਬ ਨੇ ਬਹੁਤ ਕੁਝ ਦਿੱਤਾ, ਤੇ ਮੇਰੀ ਤਮੰਨਾ ਤੂੰ ਵੀ ਸਿੰਘ ਸਜ ਕੇ ਅੰਮ੍ਰਿਤ ਛਕ ਲੈ।
ਵਾਹ। ਓਏ ਹੋਏ ਹੋਏ ਹੋਏ।
ਮੈਨੂੰ ਬੜੀ ਖੁਸ਼ੀ ਹੋ ਗਈ। ਮੇਰੇ ਸਾਰੇ ਬੱਚੇ ਜਦ ਵੀ ਮਹਾਰਾਜ ਚਾਹਣਗੇ ਉਹਨਾਂ ਨੇ ਕਰਨਾ, ਘਰ ਦੀ ਮੇਰੀ ਸਿੰਘਣੀ ਵੀ ਸਾਰੇ ਬਣ ਜਾਣ, ਸਵੇਰੇ ਉੱਠ ਕੇ ਮਹਾਰਾਜ ਦੇ ਲੜ ਲੱਗ ਜਾਣ ਸਾਰੇ, ਮੈਨੂੰ ਬਹੁਤ ਖੁਸ਼ੀ ਹੋਊਗੀ। ਕਿਉਂਕਿ ਉੱਥੇ ਫਿਰ ਸੱਚਖੰਡ ਦੇ ਵਿੱਚ ਸਿਫਾਰਿਸ਼ ਨਹੀਂ ਚੱਲਣੀ ਵੀ ਇਹ ਤੇਰੇ ਬੱਚੇ ਸੀ, ਐ ਮੈਂ ਤੇਰਾ ਪਿਓ ਸੀ, ਉਹ ਨਹੀਂ ਚੱਲਣਾ। ਉੱਥੇ ਤਾਂ ਗੁਰੂ ਦੀ ਮਰਜ਼ੀ ਚੱਲਣੀ। ਉੱਥੇ ਮੇਰੇ ਤੋਂ ਆਵਾਜ਼ ਵੀ ਨਹੀਂ ਮਾਰ ਹੋਣੀ, ਤੇ ਆਵਾਜ਼ ਮੈਂ ਕਿਹਾ ਤੁਹਾਡੀ ਵੀ ਨਹੀਂ ਮੈਨੂੰ ਸੁਣਨੀ, ਕਿਉਂਕਿ ਉੱਥੇ ਕੱਲੀ ਕੱਲੀ ਰੂਹ ਦਾ ਹਿਸਾਬ ਹੁੰਦਾ। ਸੋ ਇਹ ਮੇਰੇ ਬੱਚਿਓ, ਮੈਂ ਤਾਂ ਇਹੀ ਕਹਿਣਾ ਹੱਥ ਜੋੜ ਕੇ ਯੂਵੀ ਨੂੰ, ਜੋਰੇ ਨੂੰ, ਵਿਕਟਰ ਨੂੰ, ਐਮੀ ਨੂੰ, ਨੀਨਾ ਨੂੰ, ਵਾਈਫ ਮੇਰੀ ਨੂੰ ਵੀ, ਯੂਵੀ ਦੀ ਮਾਂ ਨੂੰ ਵੀ ਕਹਿਣਾ ਵੀ ਜੇ ਗੁਰੂ ਵਾਲੇ ਬਣ ਜਾਓ, ਮਹਾਰਾਜ ਕਿਤੇ ਪਤਾ ਨਹੀਂ ਉਹ ਕੁਝ ਵੀ ਕਰ ਸਕਦਾ ਹੈ। ਗੁਰੂ ਰਾਮਦਾਸ ਜੀ ਕੁਝ ਵੀ ਕਰ ਸਕਦੇ ਹੈ, ਕੁਝ ਵੀ ਕਰ ਸਕਦੇ।
ਕਦੇ ਵੀ ਕਲਾ ਵਰਤਾ ਸਕਦੇ।